ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਸੱਭਿਅਤਾ ਦੇ ਵਿੱਚ ਮਨਾਏ ਜਾਣ ਵਾਲੇ ਤਿਉਹਾਰਾਂ ਦੇ ਵਿੱਚੋਂ ਇੱਕ ਤਿਉਹਾਰ ਹੈ ਜੀ ਲੋਹੜੀ, ਜਿਸ ਤਿਉਹਾਰ ਨੂੰ ਉੱਤਰੀ ਭਾਰਤ ਦੇ ਵਿੱਚ ਬੜੀ ਖੁਸ਼ੀ ਅਤੇ ਚਾਵਾਂ ਦੇ ਨਾਲ ਮਨਾਇਆ ਜਾਂਦਾ ਹੈ। ਇਹ ਤਿਉਹਾਰ ਪੋਹ ਮਹੀਨੇ ਦੀ ਅਖੀਰਲੀ ਰਾਤ ਔਰ ਮਾਘ ਮਹੀਨੇ ਦੀ ਆਰੰਭਤਾ ਤੋਂ ਇੱਕ ਦਿਨ ਪਹਿਲਾਂ ਵਾਲੀ ਰਾਤ ਨੂੰ ਮਨਾਇਆ ਜਾਂਦਾ ਹੈ। ਕੌਣ ਮਨਾਉਂਦੇ ਹਨ? ਜਿਨ੍ਹਾਂ ਦੇ ਘਰ ਦੇ ਵਿੱਚ ਲੜਕੇ ਦਾ ਜਨਮ ਹੁੰਦਾ ਹੈ ਇਸ ਤਿਉਹਾਰ ਤੋਂ ਪਹਿਲਾਂ, ਤੇ ਫਿਰ ਇਸ ਤਿਉਹਾਰ ਵਾਲੇ ਦਿਨ ਉਸ ਪਰਿਵਾਰ ਵੱਲੋਂ ਇਸ ਤਿਉਹਾਰ ਨੂੰ ਬੜੀ ਖੁਸ਼ੀ ਅਤੇ ਚਾਵਾਂ ਦੇ ਨਾਲ ਮਨਾਇਆ ਜਾਂਦਾ ਹੈ। ਪਰ ਜਦੋਂ ਇਹਨਾਂ ਤਿਉਹਾਰਾਂ ਨੂੰ ਵੇਖਦੇ ਹਾਂ ਤੇ ਕੁਝ ਤਿਉਹਾਰ ਇੱਦਾਂ ਦੇ ਵੀ ਹਨ ਜਿਹੜੇ ਤਿਉਹਾਰ ਇੱਕ ਘਰ ਦੇ ਲਈ ਖੁਸ਼ੀ ਦਾ ਕਾਰਨ ਬਣਦੇ ਨੇ ਔਰ ਦੂਸਰੇ ਪਰਿਵਾਰਾਂ ਦੇ ਲਈ ਉਹ ਕਿਤੇ ਨਾ ਕਿਤੇ ਗਮੀ ਦਾ ਕਾਰਨ ਵੀ ਬਣਦੇ ਹਨ। ਜਿਵੇਂ ਕਿ ਇੱਕ ਰੱਖੜੀ ਦਾ ਤਿਉਹਾਰ ਵੀ ਇਸੇ ਤਰ੍ਹਾਂ ਦਾ ਹੈ। ਇੱਕ ਪਰਿਵਾਰ ਦੇ ਲਈ ਉਹ ਖੁਸ਼ੀ ਦਾ ਕਾਰਨ ਬਣਦਾ ਹੈ ਤੇ ਦੂਸਰੇ ਪਰਿਵਾਰ ਲਈ ਉਹ ਗਮੀ ਦਾ ਕਾਰਨ ਬਣਦਾ ਹੈ। ਇਸੇ ਤਰ੍ਹਾਂ ਲੋਹੜੀ ਦਾ ਤਿਉਹਾਰ ਹੈ, ਇੱਕ ਦੇ ਲਈ ਖੁਸ਼ੀ ਦਾ ਕਾਰਨ ਹੈ ਤੇ ਦੂਸਰਿਆਂ ਦੇ ਲਈ ਉਹ ਗਮੀ ਦਾ ਕਾਰਨ ਹੈ। ਭਾਵ ਜਿਨ੍ਹਾਂ ਦੇ ਘਰ ਦੇ ਵਿੱਚ ਲੜਕੇ ਦਾ ਜਨਮ ਹੋਇਆ ਹੈ, ਉਹਨਾਂ ਲਈ ਖੁਸ਼ੀ ਹੈ, ਜਿਨ੍ਹਾਂ ਦੇ ਘਰ ਦੇ ਵਿੱਚ ਧੀ ਦਾ ਜਨਮ ਹੋਇਆ, ਉਹਨਾਂ ਦੇ ਲਈ ਕਿਤੇ ਨਾ ਕਿਤੇ ਗਮੀ ਦਾ ਕਾਰਨ ਵੀ ਇਹ ਤਿਉਹਾਰ ਬਣਦਾ ਹੈ। ਔਰ ਜ਼ਿਆਦਾਤਰ ਇਸ ਤਿਉਹਾਰ ਨੂੰ ਜਦੋਂ ਲੜਕੇ ਦਾ ਜਨਮ ਹੁੰਦਾ ਹੈ, ਉਸ ਦੇ ਆਉਣ ਦੀ ਖੁਸ਼ੀ ਦੇ ਵਿੱਚ ਹੀ ਸਾਂਝਾ ਕੀਤਾ ਜਾਂਦਾ ਹੈ। ਹੁਣ ਜਦੋਂ ਅਸੀਂ ਗੁਰਬਾਣੀ ਵਾਲੇ ਪੱਖ ਤੋਂ ਸਮਝਣ ਦਾ ਯਤਨ ਕਰਾਂਗੇ ਤੇ ਸਤਿਗੁਰੂ ਜੀ ਪਾਵਨ ਬਾਣੀ ਵਿੱਚ ਜ਼ਿਕਰ ਕਰਦੇ ਨੇ, ਜਾਲੋਂ ਐਸੀ ਰੀਤ ਜਿਤ ਮੈਂ ਪਿਆਰਾ ਬਿਸਰੇ, ਨਾਨਕ ਸਾਈ ਭਲੀ ਪ੍ਰੀਤ, ਜਿਤ ਸਾਹਿਬ ਸੇਤੀ ਪਤ ਰਹੇ। ਤੋ ਆਓ ਆਪਾਂ ਜਿਹੜਾ ਗੁਰਮਤਿ ਦੇ ਨਜ਼ਰੀਏ ਤੋਂ ਇਹਨਾਂ ਤਿਉਹਾਰਾਂ ਨੂੰ ਜਿਹੜਾ ਹੈ ਸਮਝਣ ਦਾ ਯਤਨ ਕਰੀਏ ਕਿ ਇਹ ਤਿਉਹਾਰ ਸਾਨੂੰ ਗੁਰਮਤਿ ਇਹਨਾਂ ਤਿਉਹਾਰਾਂ ਬਾਰੇ ਕੀ ਕਹਿ ਰਹੀ ਹੈ, ਗੁਰੂ ਦਾ ਉਪਦੇਸ਼ ਸਾਨੂੰ ਕੀ ਸਮਝਾ ਰਿਹਾ ਹੈ। ਤੋ ਬੜੇ ਤਰ੍ਹਾਂ ਦੀਆਂ ਇਹਦੇ ਨਾਲ ਅਨੇਕਾਂ ਤਰ੍ਹਾਂ ਦੀਆਂ ਹੋਰ ਕਹਾਣੀਆਂ ਵੀ ਜੋੜੀਆਂ ਗਈਆਂ ਨੇ, ਜਿਵੇਂ ਦੁੱਲੇ ਭੱਟੇ ਵਾਲੀ ਕਹਾਣੀ ਹੈ, ਉਹ ਵੀ ਇਹਦੇ ਨਾਲ ਇੱਕ ਵਿਸ਼ੇਸ਼ ਤੌਰ ਤੇ ਜੋੜੀ ਗਈ ਹੈ। ਔਰ ਦੂਸਰੀ ਜਿਹੜੀ ਇਹਦੇ ਨਾਲ ਕਿਤੇ ਨਾ ਕਿਤੇ ਦੇਹ ਪੂਜਾ ਨੂੰ ਵੀ ਜੋੜਿਆ ਗਿਆ ਹੈ। ਪਰ ਸਤਿਗੁਰੂ ਜੀ ਨੇ ਸਾਨੂੰ ਇੱਕ ਪਰਮੇਸ਼ਰ, ਇੱਕ ਅਕਾਲ ਪੁਰਖ, ਇੱਕ ਜਿਹੜਾ ਹੈ ਮਾਲਕ ਦੇ ਲੜ ਲਾਇਆ, ਜਿਹਦੇ ਬਾਰੇ ਸਤਿਗੁਰੂ ਆਖਦੇ ਨੇ, ਪੂਜੋ ਰਾਮ ਏਕ ਹੀ ਦੇਵਾ। ਮੈਂ ਇੱਕੋ ਹੀ ਮਾਲਕ ਪਰਮੇਸ਼ਰ ਦੀ ਪੂਜਾ ਕਰਦਾ ਹਾਂ, ਮੈਂ ਕਿਸੇ ਜਿਹੜਾ ਹੈ ਅਗਣ ਦੇਵਤੇ ਦਾ ਪੁਜਾਰੀ ਨਹੀਂ ਹੈ। ਤੇ ਆਓ ਆਪਾਂ ਜਿਹੜਾ ਹੈ ਗੁਰਮਤਿ ਨੂੰ ਸਮਝਦਿਆਂ ਹੋਇਆਂ, ਗੁਰਬਾਣੀ ਨੂੰ ਸਮਝਦਿਆਂ ਹੋਇਆਂ ਅਸੀਂ ਜਿਹੜਾ ਵਾ ਇਹਨਾਂ ਤਿਉਹਾਰਾਂ ਨੂੰ ਜਿਹੜਾ ਵਾ ਉਸ ਗੁਰਮਤਿ ਦੇ ਪੱਖ ਤੋਂ ਸਮਝ ਕੇ ਜਿਹੜਾ ਮਨਾਉਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।